ਯਾਰ, ਮੈਰਿਜ ਤੋਂ ਪਹਿਲਾਂ ਇਹ ਸਭ ਮੈਨੂੰ ਸਹੀ ਨਹੀਂ ਲੱਗਦਾ ਹੈਗਾ।
ਉਹ ਨਹੀਂ ਨਹੀਂ, ਤੂੰ ਡਰਨਾ ਐਵੇਂ ਕੀ ਹੁੰਦਾ ਹੈਗਾ ਅਜੇ?
ਹਾਂ।
ਯਾਰ ਕੰਮ ਕਰ ਇੱਕ ਯਾਰ।
ਕੀ?
ਮੇਰੇ ਨਾਲ ਕੁੜੀ ਸੈੱਟ ਕਰਾ ਯਾਰ।
ਕੁੜੀ ਮੇਰੇ ਨਾਲ ਤਾਂ ਆਪ ਨਹੀਂ ਸੈੱਟ ਹੁੰਦੀ।
ਯਾਰ ਮੇਰੇ ਨਾਲ ਤਾਂ ਕਰਾ ਯਾਰ, ਮੈਂ ਤਾਂ ਮੈਸੇਜ ਕਰਦਾ ਇੰਸਟਾਗ੍ਰਾਮ ਤੇ, ਉਹ ਆਂਟੀਆਂ ਯਾਰ, ਆਂਟੀਆਂ ਗੱਲ ਕਰਨ ਲੱਗ ਜਾਂਦੀਆਂ, ਮੈਂ ਆਂਟੀਆਂ ਨਾਲ ਨਹੀਂ ਗੱਲ ਕਰਦਾ। ਸੋਹਣੀ ਜਿਹੀ ਕੁੜੀ ਕਰਾ ਸੈੱਟ ਕੋਈ।
ਭੈਣ ਦਾ ਪਰਲੇ ਪਾਸੇ ਵਾਲਾ ਕਾਲੂ ਦਾ ਇੰਸਟਾਗ੍ਰਾਮ ਤੇ ਕੁੜੀਆਂ ਸੈੱਟ ਕਰੀ ਜਾਂਦਾ, ਆਪਣੇ ਨਾਲ ਹੁੰਦੀਆਂ ਹੀ ਨਹੀਂ।
ਯਾਰ ਮੇਰੇ ਨਾਲ ਤਾਂ ਆਪ ਨਹੀਂ ਹੁੰਦੀ। ਆਹ ਦੇਖ ਯਾਰ, ਆਹ ਵਿਸ਼ਾਲੀ ਕੁੜੀ ਆ।
ਕੁੜੀ ਤਾਂ ਸੋਹਣੀ ਆ।
ਆ ਵੀ ਮੈਂ ਇਹਦੇ ਨਾਲ ਗੱਲ ਕਰਨੀ ਹੈ ਯਾਰ।
ਹੈ ਵੀ ਬਰਨਾਲੇ ਦੀ ਆ, ਨੇੜੇ ਹੀ ਆਪਣੇ।
ਸਹੀ ਯਾਰ ਇਹਨੂੰ ਕੀ ਕਰ ਗਏ ਯਾਰ, ਦੱਸ ਮੈਨੂੰ।
ਕਰਕੇ ਮੈਸੇਜ ਕਰਕੇ ਵੇਖ, ਕੀ ਪਤਾ ਰਿਪਲਾਈ ਕਰ ਦੇ।
ਕੀ ਲਿਖਾਂ?
ਹਲੋ ਲਿਖ ਦੇ ਇੱਕ ਵਾਰੀ, ਕਰੂਗੀ ਰਿਪਲਾਈ ਓਏ।
ਹੈਲੋ, ਕਿਵੇਂ ਹੋ ਜੀ, ਹਨਾ?
ਹਾਂ। ਓਏ ਬੁੱਗੀ ਨਾਲ ਲਿਖ, ਪਹਿਲਾਂ ਬਲੌਕ ਕਰ ਦੂਗੀ।
ਬੁੱਗੀ ਕਿਉਂ ਮੈਂ ਕੋਈ ਨਾ ਬੁੱਗੀ ਜਾਨ ਲਿਖਦਾ ਤੇ ਹੋਰ ਕੀ ਲਿਖਾਂ?
ਉਹ ਨਹੀਂ ਨਹੀਂ, ਬਲੌਕ ਹੋ ਜਾਏਗਾ ਬਲੌਕ। ਨਹੀਂ ਨਹੀਂ, ਜਾਣ ਵੀ ਨਹੀਂ ਲਿਖਣਾ। ਹਲੋ ਜੀ, ਹਲੋ ਜੀ।
ਹੈਲੋ ਜੀ, ਕਿਵੇਂ ਹੋ, ਹਨਾ?
ਹਾਂ।
ਕਿਵੇਂ ਹੋ।
ਲੈ ਤੇਰਾ ਘੰਟੇ ਨੂੰ ਰਿਪਲਾਈ ਆਇਆ ਲੈ।
ਆਜੂ ਯਾਰ ਬਈ, ਕੁੜੀ ਸੋਹਣੀ ਯਾਰ, ਐ ਤਾਂ ਮੈਂ ਵੀ ਸੋਹਣਾ ਯਾਰ।
ਹਾਂ, ਤੂੰ ਕਿਹੜਾ ਮਾੜਾ ਯਾਰ।
ਵੀ ਇਹਨੇ ਚੱਲ ਕੀ ਬਣਦਾ, ਤੂੰ ਵੀ ਦਿਖਾ ਨਾ ਕੋਈ ਕੁੜੀ,
ਐਂ ਤਾਂ ਮੈਂ ਵੀ ਵੇਖਦਾ ਇੱਕ ਅੱਧੀ ਇਧਰੋਂ ਦੇਖਦਾ।
ਤੇਰੇ ਨਾਲ ਤਾਂ ਹੋਊਗੀ ਸੈੱਟ।
ਨਹੀਂ ਨਹੀਂ, ਮੇਰੇ ਨਾਲ ਕਿੱਥੇ ਆ ਯਾਰ, ਕਾਲਜ 'ਚ ਕੋਈ ਮਿਲਦੀ ਨਹੀਂ। ਚੱਤੋ ਪਰ ਇੱਕ ਕੰਮ ਤੇ ਨਾ ਰਿਹਾ ਕਰ, ਕੰਮ ਕੁਮ ਕਰ ਲਿਆ ਕਰ ਕੋਈ।
ਉਹ ਯਾਰ ਬਾਈ ਮੈਂ ਕੰਮ ਤਾਂ ਕਰਦਾ ਯਾਰ, ਪਰ ਕੁੜੀ ਸੈੱਟ ਹੋਏ ਨਾ ਨਿਆਰਾ ਫੇਰ ਆ ਯਾਰ।
ਕੁੜੀਆਂ ਵੀ ਪੈਸੇ ਨਾਲ ਹੀ ਸੈੱਟ ਹੁੰਦੀਆਂ।
ਤੇ ਕੋਈ ਨਾ ਫਿਰ ਵੇਖੀ ਜਾਊਗੀ ਬੰਦਾ ਹੈਗਾ।
ਚੱਲ ਕੋਈ ਨਹੀਂ, ਆ ਜਾਊਗਾ ਰਿਪਲਾਈ, ਮੈਂ ਪੱਠੇ ਪਾਇਆ ਵਾ ਮੜੇ।
ਚੱਲ ਆਇਆ ਪੱਠੇ ਪੇ, ਕੋਈ ਨਾ ਬੈਠਾ ਮੈਂ ਡੀਕਦਾ ਉਹਨੇ।
ਚੰਗਾ ਚੰਗਾ।
ਠੀਕ ਆ ਠੀਕ ਆ। ਯਾਰ ਹੁਣ ਮੈਸੇਜ ਦਾ ਕੀ ਪਤਾ ਕਦੋਂ ਆਊਗਾ, ਕੀ ਪਤਾ ਅਗਲੀ ਨਾ ਕਰੇ। ਸੌਣਾ ਮੈਂ ਤਾਂ, ਕੋਈ ਗੱਲ ਨਹੀਂ, ਜਦੋਂ ਆ ਗਿਆ ਤੂੰ ਵੀ ਤਾਂ ਕਰੂਗਾ ਹੀ। ਸੌਂ ਜਾ ਮਣਾ। ਓਏ ਆ ਗਿਆ ਮੈਸੇਜ, ਆ ਗਿਆ ਮੈਸੇਜ। ਰੱਬਾ ਤੂੰ ਮੇਰੇ ਨੇੜੇ ਹੀ ਬੈਠਾ ਕਿਤੇ। ਅਜੇ ਨੂੰ ਲਾਉਣਾ ਫੋਨ ਮੈਂ, ਅਜੇ ਨੂੰ ਦੱਸ ਦਾਂਗਾ। ਹੈਲੋ, ਕਿੱਥੇ ਆ ਜੇ?
ਹਾਂ,
ਹੈਲੋ, ਓਏ ਮੈਸੇਜ ਆ ਗਿਆ ਵਿਸ਼ਾਲੀ ਦਾ, ਆ ਜਾ ਭੱਜ ਕੇ ਗੱਲ ਕਰੀ, ਆ ਜਾ ਆ ਜਾ ਆ ਜਾ। ਆਹ ਦੇਖ ਹੁਣ ਕੀ ਕੀ ਲਿਖਾਂ ਇਹਨੂੰ ਮੈਂ?
ਕਰਤਾ ਰਿਪਲਾਈ ਓਏ?
ਹਾਂ, ਉਹ ਕਹਿੰਦੀ ਹਾਂਜੀ।
ਇਹਨੂੰ ਲਿਖ ਕਿਵੇਂ ਹੋ,
ਕਿਵੇਂ ਹੋ ਹੈ, KIVEO, ਕਿਵੇਂ ਹੋ।
ਕੀ ਕਹਿੰਦੀ, ਕੀ ਕਹਿੰਦੀ?
ਹੁਣ ਦੇਖਿਆ ਨਹੀਂ ਹਜੇ ਉਹਨੇ। ਆਹ ਦੇਖ ਸੀਨ ਤਾਂ ਹੋ ਗਿਆ,
ਉਹ ਕਰ ਲੂਗੀ, ਉਹ ਰਿਪਲਾਈ ਕਰਨ ਲੱਗ ਗਈ।
ਲਿਖੀ ਜਾਂਦੀ ਹੈ ਕੋਈ, ਟਾਈਪਿੰਗ ਹੋਈ ਜਾਂਦੀ ਹੈ।
ਇਹਦੀ ਭੈਣ ਨਾਲ ਤਾਂ ਕਰਾ ਦੇਗਾ ਮੇਰੀ।
ਉਹ ਤੂੰ ਕਰ ਲੈ ਇਹਦੇ ਨਾਲ ਪਹਿਲਾਂ। ਹਾਂ
ਕਰਾ ਦੀ ਫਿਰ ਬਾਅਦ ਚ, ਪਹਿਲਾਂ ਤੂੰ ਕਰ।
ਰੋਕ ਗਿਆ। ਉਹ ਕਹਿੰਦੀ ਵਧੀਆ ਜੀ, ਤੁਸੀਂ ਦੱਸੋ। ਹੁਣ ਕੀ ਲਿਖਾਂ?
ਤੇ ਵਧੀਆ ਵਧੀਆ।
ਵਧੀਆ ਜਾਨ, ਹਨਾ?
ਅਣਜਾਣ ਨਹੀਂ ਲਿਖਣਾ ਹਲੇ, ਹਲੇ ਨਹੀਂ ਲਿਖਣਾ, ਉਹ ਬਲੌਕ ਕਰ ਦੂ।
ਤੇ ਕਿਉਂ ਵਧੀਆ ਜੀ ਲਿਖਤਾ।
ਹਾਂ, ਇਹਨੂੰ ਦੇਖ ਘਰੇ ਕਿਵੇਂ ਆ।
ਤੁਹਾਡੇ ਘਰੇ ਕਿਵੇਂ ਆ?
ਉਹ ਹੁੰਦਾ ਤਾਂ ਇਹ ਜਾਲੀ ਆ ਕੰਮ।
ਉਹ ਯਾਰ ਤੈਨੂੰ ਕੀ ਪਤਾ ਹੁਣ ਮੇਰੇ ਨਾਲ ਕੁੜੀ ਸੱਟ ਹੁੰਦੀ ਆ, ਜਾਲੀ ਕੰਮ ਹੁੰਦਾ ਹੈਗਾ।
ਉਹ ਪਰਸੋਂ ਚੌਥੇ ਮੈਂ ਕਿਸੇ ਕੁੜੀ ਨੂੰ ਮੈਸੇਜ ਕੀਤੇ, ਜਦੋਂ ਵੀਡੀਓ ਕਾਲ ਆਈ ਉਹ ਮੁੰਡਾ ਨਿਕਲਿਆ।
ਹਾਂ, ਇਹ ਵੀ ਨਾ ਮੁੰਡਾ ਨਾ ਹੋਵੇ ਯਾਰ।
ਹੋਰ ਬੜਾ ਤੂੰ ਚੈੱਕ ਕਰਕੇ ਮੈਸੇਜ ਪੜ।
ਇਹਨੂੰ ਐਂ ਕਹਿੰਦਾ ਕਿ ਸਾਨੂੰ ਫੋਨ ਕਰੋ ਜੀ, ਹਨਾ?
ਹਾਂ ਭੇਜ ਦੇ ਭੇਜ ਦੇ।
ਰਿਕਾਰਡਿੰਗ ਭੇਜਾਂ, ਬੋਲ ਕੇ ਤਾਂ ਕੰਮ ਭੈੜਾ ਹੋ ਜੂ। ਹੈਲੋ ਜੀ, ਕਿਵੇਂ ਹੋ? ਸਾਨੂੰ ਵੀਡੀਓ ਕਾਲ ਕਰੋ ਤੁਸੀਂ।
ਹਾਂ ਫਿਰ ਚਿਹਰਾ ਆਊਗਾ ਪੂਰਾ।
ਹਾਂਜੀ, ਮੇਰੇ ਭਰਾ ਨੇ ਵੀ ਤੁਹਾਨੂੰ ਦੇਖਣਾ ਤੇ ਮੈਂ ਵੀ ਤੁਹਾਨੂੰ ਦੇਖਣਾ। ਹੁਣ ਬਣੂ ਗੱਲ।
ਸੜ ਲੈ, ਤੇਰੀ ਗੱਲ ਬਣ ਗਈ, ਇਹਦੀ ਭੈਣ ਨਾਲ ਤਾਂ ਕਰਾ ਦੇਗਾ।
ਇਹਦੀ ਭੈਣ ਨਾਲ ਆਪਾਂ ਹੁਣੀ ਪੁੱਛ ਲੈਣਾ, ਵੀਡੀਓ ਕਾਲ ਆਉਂਦੇ ਕਿ ਤੁਹਾਡੀ ਭੈਣ ਨਾਲ ਗੱਲ ਕਰਾਓ ਜੀ ਸਾਡੀ।
ਬਾ ਕਰ ਲੈ, ਪੁੱਛ ਲੈ ਪੁੱਛ ਲੈ। ਹਾਂ ਆ ਗਿਆ ਰਿਪਲਾਈ।
ਦੇਖਿਆ ਨਹੀਂ ਹਜੇ ਉਹਨੇ, ਸੈਂਡ ਹੋਈ ਜਾਂਦਾ, ਆਪਣਾ ਨੈਟ ਨਹੀਂ ਇੱਥੇ ਚੱਲਦਾ ਹੈਗਾ।
ਉਹ ਦੇਖੂਗੀ ਦੇਖੂਗੀ। ਹੋਰ ਇੱਕ ਤਾਂ ਭੈਣ ਜੰਡਾਲ ਚ ਰੇਂਜ ਹੀ ਨਹੀਂ ਆਉਂਦੀ। ਚੱਲ ਤੂੰ ਲਾ ਵੀਡੀਓ ਕਾਲ ਫਿਰ, ਜਦੋਂ ਤੇਰੀ ਗੱਲ ਬਣ ਗਈ ਮੈਨੂੰ ਫੋਨ ਲਾ ਦੀ।
ਪਰ ਚੱਕਦੀ ਨੀ।
ਵੀਡੀਓ ਕਾਲ ਤਾਂ ਕਰਦੀ ਨਹੀਂ ਯਾਰ ਇਹ।
ਉਹ ਯਾਰ ਕਹਿੰਦੀ ਕਿ ਮੇਰੀ ਮੰਮੀ ਕੋਲੇ ਬੈਠੀ ਆ, ਉਹ ਕਹਿੰਦੀ ਮੇਰੀ ਮੰਮੀ ਕੋਲੇ ਬੈਠੀ ਆ।
ਹੁਣ ਮੈਨੂੰ ਕੀ ਪਤਾ ਇਹਦੀ ਮੰਮੀ ਕਦੋਂ ਪਾਸੇ ਜਾਊ।
ਇਹਨੂੰ ਕਹ ਨੰਬਰ ਦੇ ਸਾਨੂੰ ਤਾਂ ਹਨਾ, ਅਸੀਂ ਆਪੇ ਲਾ ਲਾਂਗੇ।
ਹਾਂ ਨੰਬਰ ਪੁੱਛ ਤੂੰ। ਚੱਲ ਤੂੰ ਕਰਾ ਨੰਬਰ ਸੈਂਡ ਤੇ ਮੈਂ ਮਾੜਾ ਜਿਹਾ ਦੁਕਾਨ ਤੇ ਜਾਇਆ ਵਾਂ।
ਆਇਆ ਛੇਤੀ ਮੋੜਾਂ, ਮੈਂ ਨੰਬਰ ਕਰਾਉਣਾ ਮੈਂ।
ਆ ਗਿਆ, ਮੇਰੇ ਆਉਂਦੇ ਨੂੰ ਗੱਲ ਪੱਕੀ ਹੋਵੇ ਤੇਰੀ।
ਵਾ ਮੈਂ ਕਹਿੰਦਾ ਗੱਲ ਹੀ ਛੱਡ ਦੇ ਯਾਰ, ਮੈਂ ਭੇਜਦਾ।
ਆ ਗਿਆ ਮੈਂ।
ਹੈਲੋ, ਤੁਸੀਂ ਮੈਨੂੰ ਆਪਦਾ ਨੰਬਰ ਭੇਜ ਦਿਓ। ਚੱਕ ਆ ਗਿਆ ਨੰਬਰ, ਲਾਉਣਾ ਫੋਨ ਇਹਨੂੰ। ਹੈਲੋ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਿਸ਼ਾਲੀ ਬੋਲਦੇ ਹੋ?
ਹਾਂਜੀ।
ਕਿਵੇਂ ਹੋ ਜੀ?
ਮੈਂ ਵਧੀਆ, ਤੁਸੀਂ ਦੱਸੋ?
ਮੈਂ ਹੀ ਤੁਹਾਨੂੰ ਮੈਸੇਜ ਕੀਤਾ ਸੀ।
ਹਾਂਜੀ।
ਤੁਸੀਂ ਤਾਂ ਸੋਹਣੀ ਬਹੁਤ ਹੋ।
Thank you so much.
ਤੁਸੀਂ ਕਿੱਥੋਂ ਬੋਲਦੇ ਹੋ?
ਮੈਂ ਬਰਨਾਲੇ ਤੋਂ ਹਾਂ ਜੀ, ਤੁਸੀਂ ਕਿੱਥੋਂ?
ਮੈਂ ਤਾਂ ਜੀ ਇੱਥੋਂ ਜੰਡਾਂ ਵਾਲੇ ਤੋਂ ਹਾਂ ਜੀ।
ਅੱਛਾ, ਤੁਹਾਨੂੰ ਕੰਮ ਸੀ ਕੋਈ, ਮੈਸੇਜ ਕੀਤਾ ਸੀ?
ਨਹੀਂ ਜੀ, ਮੈਂ ਤੁਹਾਨੂੰ ਪਿਆਰ ਕਰਦਾ ਜੀ, ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਹੋ ਤੁਸੀਂ।
ਲੈ, ਐਵੇਂ ਤਾਂ ਮੈਨੂੰ ਸਾਰੇ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਹੁਣ ਮੈਂ ਕਿਹਨੂੰ ਕਿਹਨੂੰ ਪਿਆਰ ਕਰੀ ਜਾਵਾਂ?
ਨਹੀਂ ਜੀ, ਮੈਨੂੰ ਤਾਂ ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਮੈਂ ਤੁਹਾਨੂੰ ਸਾਰਿਆਂ ਨਾਲੋਂ ਵੱਧ ਪਿਆਰ ਕਰਦਾ।
ਲੈ, ਮੈਨੂੰ ਨਾ ਐਵੇਂ ਦੀਆਂ ਗੱਲਾਂ ਪਸੰਦ ਨਹੀਂ ਹੈਗੀਆਂ, ਆਪਾਂ ਫਰੈਂਡਸ ਰਹਿ ਸਕਦੇ ਹਾਂ।
ਨਹੀਂ ਜੀ, ਮੈਂ ਤਾਂ ਤੁਹਾਡੇ ਨਾਲ ਵਿਆਹ ਕਰਾਉਣਾ, ਮੈਂ ਤਾਂ ਤੁਹਾਨੂੰ ਰਾਣੀ ਬਣਾ ਕੇ ਰੱਖੂੰਗਾ।
ਲੈ, ਹਾਲੇ ਤਾਂ ਆਪਾਂ ਮਿਲੇ ਵੀ ਨਹੀਂ ਫੇਸ ਟੂ ਫੇਸ, ਤੁਸੀਂ ਵਿਆਹ ਦੀਆਂ ਗੱਲਾਂ ਪਹਿਲਾਂ ਹੀ ਕਰਨ ਲੱਗ ਗਏ।
ਤੁਸੀਂ ਮੈਨੂੰ ਮਿਲੋ ਨਾ, ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਆਂ।
ਨਹੀਂ, ਪਹਿਲਾਂ ਆਪਾਂ ਇੱਕ ਦੂਜੇ ਨੂੰ ਜਾਣ ਲਈਏ, ਫਿਰ ਫੇਸ ਟੂ ਫੇਸ ਮਿਲਾਂਗੇ।
ਨਾਲੇ ਤੁਸੀਂ ਰਿਪਲਾਈ ਬਹੁਤ ਲੇਟ ਕਰਦੇ ਹੋ, ਫਿਰ ਆਪਾਂ ਜਾਣਾ ਕਿਵੇਂ ਇੱਕ ਦੂਜੇ ਨੂੰ?
ਉਹ ਮੈਂ ਨਾ ਬਿਜ਼ੀ ਜ਼ਿਆਦਾ ਹੁੰਦੀ ਹਾਂ, ਕੋਈ ਨਾ ਮੈਂ ਈਵਨਿੰਗ ਫ੍ਰੀ ਹੋ ਜਾਂਦੀ ਹਾਂ 5 ਵਜੇ ਤੋਂ ਬਾਅਦ, ਉਹ ਤੋਂ ਬਾਅਦ ਜਦੋਂ ਮਰਜ਼ੀ ਮੈਸੇਜ ਕਰ ਲਿਆ ਕਰੋ।
ਠੀਕ ਹੈ ਜੀ,
ਹਾਂਜੀ, ਚਲੋ ਮੈਂ ਤੁਹਾਨੂੰ ਨਾ ਫਿਰ ਕਰਦੀ ਹਾਂ, ਮੈਂ ਕੰਮ ਕਰ ਰਹੀ ਸੀ ਕੋਈ।
ਠੀਕ ਹੈ ਜੀ, Bye.
Okay, bye.
ਯਾਰ ਹੁਣ ਤਾਂ ਟਾਈਮ ਹੀ ਬਹੁਤ ਹੋ ਗਿਆ, ਆਥਣ ਹੋ ਗਿਆ। ਇੱਕ ਵਾਰੀ ਫੇਰ ਫੋਨ ਲਾ ਕੇ ਦੇਖਦਾ, ਉਹ ਕਹਿੰਦੀ ਆਥਣੇ ਕਰੂੰਗੀ, ਆਥਣ ਅਜੇ ਹੋਇਆ ਨਹੀਂ ਇਹਦਾ।
ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ। ਤੁਸੀਂ ਫੋਨ ਹੀ ਨਹੀਂ ਕੀਤਾ।
ਮੈਂ ਕੰਮ ਕਰੀ ਜਾਂਦੀ ਸੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਮੈਂ ਫ੍ਰੀ ਹੋ ਕੇ ਕਰ ਲੂੰਗੀ।
ਹਜੇ ਹੋਏ ਨਹੀਂ ਫ੍ਰੀ ਤੁਸੀਂ?
ਉਹ ਮੈਂ ਨਾ ਐਕਚੁਅਲੀ ਆਪਦਾ ਕਾਲਜ ਦੀ ਅਸਾਈਨਮੈਂਟ ਪੂਰੀਆਂ ਕਰ ਰਹੀ ਸੀ।
ਅੱਛਾ, ਮੈਂ ਤੁਸੀਂ ਆਖਿਆ ਸੀ ਨਾ ਕਿ ਮੈਂ ਸ਼ਾਮ ਨੂੰ ਕਰੂੰ, ਸ਼ਾਮ ਤਾਂ ਹੋ ਗਈ।
ਹਾਂਜੀ ਹਾਂਜੀ, ਬੋਲੋ, ਕੋਈ ਗੱਲ ਨਹੀਂ।
ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ ਕਿ ਜੇ ਆਪਾਂ ਫੇਸ ਟੂ ਫੇਸ ਮਿਲ ਕੇ ਬਹਿ ਕੇ ਗੱਲ ਕਰੀਏ ਫੇਰ।
ਹੂੰ। ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਕਦੋਂ ਮਿਲਣਾ ਗਾ?
ਤੁਸੀਂ ਆ ਜਾਓ ਹੁਣੀ, ਮੈਂ ਵਿਹਲਾ ਹੀ ਬੈਠਾ ਸੀ, ਮੈਂ ਤਾਂ ਕੰਮ ਨਿਬੇੜ ਲਿਆ ਆਪਦਾ, ਤੁਸੀਂ ਆ ਜਾਂਦੇ।
ਚਲੋ ਮੈਂ ਨਾ ਤੁਹਾਨੂੰ ਬੈਕ ਕਾਲ ਕਰਕੇ ਦੱਸਦੀ ਹਾਂ।
ਚਲੋ ਠੀਕ ਹੈ, ਜਲਦੀ ਕਰਿਓ।
ਹਾਂਜੀ, Okay okay.
ਠੀਕ। ਚੱਕ ਵੀ ਆਊਗੀ ਹੁਣ ਮਿਲਣ ਤਾਂ, ਲਾਉਣੇ ਆ ਸਕੀਮ ਕੋਈ, ਅਜੇ ਨੂੰ ਦੱਸ ਹੀ ਦੇਵਾਂ। ਨਾ ਯਾਰ ਰਹਿਣ ਦੇ, ਚੁਗਲੀ ਨਾ ਕਰ ਦਿਓ, ਮੈਂ ਨਹੀਂ ਲਾਉਂਦਾ। ਹੈਲੋ।
ਹੈਲੋ।
ਹਾਂਜੀ।
ਹਾਂਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਚਲੋ ਫਿਰ ਮੈਂ ਆਉਣੀ ਆ, ਆਪਾਂ ਮਿਲ ਲੈਂਦੇ ਹਾਂ।
ਤੇ ਤੁਸੀਂ ਆਉਂਗੇ ਕਿੱਥੇ?
ਤੁਸੀਂ ਮੈਨੂੰ ਲੋਕੇਸ਼ਨ ਭੇਜ ਦਿਓ, ਮੈਂ ਉੱਥੇ ਹੀ ਆ ਜਾਊ।
ਹਾਂ, ਤੁਹਾਨੂੰ ਮੈਂ ਲੋਕੇਸ਼ਨ ਸੈਂਡ ਕਰਦਾ, ਚਲੋ WhatsApp ਤੇ।
ਓਕੇ।
ਠੀਕ ਹੈ।
ਤੁਸੀਂ ਸਟੱਡੀ ਕਰਦੇ ਹੋ?
ਹਾਂਜੀ, ਮੈਂ ਸਟੱਡੀ ਕਰਦਾ, ਤੁਸੀਂ ਕਰਦੇ ਹੋ?
ਮੈਂ ਵੀ ਸਟੱਡੀ ਕਰਦੀ ਹਾਂ। ਤੁਸੀਂ ਕੀ ਕਰ ਰਹੇ ਹੋ, ਕਿਹੜਾ ਕੋਰਸ ਕਰ ਰਹੇ ਹੋ?
ਮੈਂ BCom ਕਰੀ ਜਾਂਦਾ।
ਓਕੇ।
ਤੁਸੀਂ ਤਾਂ ਸੋਹਣੀ ਬਹੁਤ ਹੋ।
ਸੋਹਣੇ ਤਾਂ ਤੁਸੀਂ ਬਹੁਤ ਹੋ, ਪਰ ਤੁਸੀਂ ਫੋਟੋ 'ਚ ਘੱਟ ਸੋਹਣੇ ਲੱਗਦੇ ਸੀ, ਰੀਅਲ 'ਚ ਜ਼ਿਆਦਾ ਸੋਹਣੇ ਹੋ।
ਤੁਸੀਂ ਮੇਰੇ ਨਾਲ ਵੱਧ ਸੋਹਣੇ ਹੋ, ਮੈਨੂੰ ਤਾਂ ਸੰਗ ਜਿਹੀ ਲੱਗੀ ਜਾਂਦੀ ਹੈ ਤੁਹਾਡੇ ਤੋਂ।
ਲੈ, ਆਪ ਹੀ ਤਾਂ ਪਹਿਲਾਂ ਕਿਹਾ ਸੀ ਵੀ ਆਪਾਂ ਫੇਸ ਟੂ ਫੇਸ ਮਿਲਣਾ, ਹੁਣ ਤੁਹਾਨੂੰ ਸੰਗ ਲੱਗਣ ਲੱਗ ਗਈ।
ਤੁਸੀਂ ਤਾਂ ਸੋਹਣੀ ਬਹੁਤ ਹੋ।
ਤੁਸੀਂ ਕਿਹੜਾ ਘੱਟ ਸੋਹਣੇ ਹੋ?
ਫੋਟੋ 'ਚ ਤੁਸੀਂ ਧੁੰਦਲੇ ਦੇਖਦੇ ਸੀ, ਹੁਣ ਬਾਹਲੇ ਸੋਹਣੇ ਲੱਗਦੇ ਹੋ।
ਲੈ, ਤੁਸੀਂ ਮੇਰੀ ਇੰਸਟਾਗ੍ਰਾਮ ਪ੍ਰੋਫਾਈਲ ਚੈੱਕ ਨਹੀਂ ਨਾ ਕੀਤੀ, ਡੇਲੀ ਤਾਂ ਮੈਂ ਰੀਲਸ ਅਪਲੋਡ ਕਰਦੀ ਹਾਂ।
ਮੈਂ ਦੇਖੀ ਤਾਂ ਸੀ, ਪਰ ਉਹਨੇ ਮੈਨੂੰ ਸਹੀ ਨਹੀਂ ਦਿਸੇ।
ਅੱਛਾ ਜੀ, ਬਾਕੀ ਫੇਸ ਟੂ ਫੇਸ ਨਾਲ ਫਰਕ ਪੈ ਹੀ ਜਾਂਦਾ ਬੰਦੇ ਦਾ।
ਹਾਂ, ਹੁਣ ਤੁਸੀਂ ਬਾਹਲੇ ਸੋਹਣੇ ਲੱਗੀ ਜਾਂਦੇ ਹੋ ਅੱਜ।
Thank you, ਤੁਸੀਂ ਵੀ ਬਹੁਤ ਸੋਹਣੇ ਹੋ। ਤੁਹਾਡੀ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ 'ਚ ਪਾਪਾ ਤੇ ਮੰਮਾ ਨੇ ਤੇ ਇੱਕ ਛੋਟਾ ਭਰਾ ਮੇਰਾ।
ਓਕੇ।
ਆਪਣੇ?
ਮੇਰੀ ਛੋਟੀ ਸਿਸਟਰ ਆ, ਮੈਂ, ਮੰਮਾ ਤੇ ਪਾਪਾ।
ਫੈਮਿਲੀ ਬਹੁਤ ਵਧੀਆ ਤੁਹਾਡੀ।
ਹੂੰ, ਤੁਹਾਡੀ ਵੀ।
Thank you. ਯਾਰ ਉਹ ਗੱਲਾਂ ਛੱਡੋ, ਮੈਂ ਜਿਹੜੀ ਗੱਲ ਨੂੰ ਤੁਹਾਨੂੰ ਸੱਦਿਆ, ਮੈਂ ਤੁਹਾਨੂੰ ਪਿਆਰ ਬਹੁਤ ਕਰਦਾ।
ਅਰਸ਼, ਪਿਆਰ ਪਿਉਰ ਦੇ ਤਾਂ ਮੈਨੂੰ ਯਕੀਨ ਹੀ ਹੈ ਨਹੀਂ, ਕਿਉਂਕਿ ਮੈਨੂੰ ਪਹਿਲਾਂ ਇੱਕ ਵਾਰੀ ਕਿਸੇ ਇਨਸਾਨ ਨੇ ਚੀਟ ਕਰਤਾ ਤੇ ਮੇਰੇ ਲਈ ਕਿਸੇ ਤੇ ਟਰਸਟ ਕਰਨਾ ਇੰਨਾ ਸੌਖਾ ਨਹੀਂ ਹੈਗਾ।
ਵਿਸ਼ਾਲੀ, ਮੈਂ ਉਹਨਾਂ ਮੁੰਡਿਆਂ ਵਿੱਚੋਂ ਹੈ ਨਹੀਂ, ਤੂੰ ਪਹਿਲੀ ਕੁੜੀ ਹੈ ਜਿਹੜੀ ਮੇਰੀ ਜ਼ਿੰਦਗੀ 'ਚ ਆਈ ਹੈ, ਪਰ ਮੈਂ ਤੈਨੂੰ ਪਿਆਰ ਬਹੁਤ ਕਰਦਾ।
ਉਹ ਤਾਂ ਗੱਲ ਠੀਕ ਆ, ਪਰ ਤੂੰ ਪ੍ਰੋਮਿਸ ਕਰ ਵੀ ਤੂੰ ਮੇਰਾ ਕਦੇ ਸਾਥ ਨਹੀਂ ਛੱਡੇਗਾ।
ਮੈਂ ਤੇਰਾ ਸਾਥ ਜਮਾਂ ਨਹੀਂ ਛੱਡਦਾ।
I love you Arsh.
I love you too Vishali.
ਤੁਸੀਂ ਮੇਰਾ ਯਕੀਨ ਕਦੇ ਨਾ ਤੋੜਿਓ।
ਮੈਂ ਜਮਾਂ ਨਹੀਂ ਤੋੜਦਾ, ਤੁਸੀਂ ਮੇਰਾ ਭਰੋਸਾ ਬਣਾ ਕੇ ਰੱਖਿਓ।
ਹਾਂ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਜਦੋਂ ਮੈਂ ਫ੍ਰੀ ਹੁੰਦੀ ਹਾਂ, ਮੈਂ ਤੁਹਾਨੂੰ ਆਪੇ ਕਾਲ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਮੈਂ ਪਾਰਟ ਟਾਈਮ ਜੌਬ ਕਰਦੀ ਹਾਂ ਨਾ, ਤਾਂ ਕਰਕੇ ਮੈਨੂੰ ਟਾਈਮ ਘੱਟ ਮਿਲਦਾ।
ਤੂੰ ਕਰ ਲਿਆ ਕਰ, ਮੇਰਾ ਨਾ ਹੁਣ ਜੀ ਨਹੀਂ ਲੱਗਦਾ।
ਚਲੋ ਕੋਈ ਨਾ ਜੀ, ਤਾਂ ਹੁਣ ਮੇਰਾ ਵੀ ਨਹੀਂ ਲੱਗਦਾ ਹੈਗਾ। ਇੱਕ ਤੁਹਾਨੂੰ ਫੇਸ ਟੂ ਫੇਸ ਦੇਖ ਲਿਆ, ਹੁਣ ਤਾਂ ਪਿਆਰ ਹੋਰ ਵੀ ਵੱਧ ਗਿਆ।
ਯਾਰ ਅੱਜ ਕੋਈ ਘਰੇ ਵੀ ਹੈ ਨਹੀਂ, ਬਾਈ ਵੀ ਬਾਹਰ ਨੂੰ ਗਿਆ। ਅੱਜ ਮੈਂ ਮਿਲਦਾ ਇਹਨੂੰ, ਮੈਨੂੰ ਤਾਂ ਮਿਲ ਕੇ ਜਾ। ਹੈਲੋ, ਕਿਵੇਂ ਹੋ? ਵਧੀਆ ਮੈਂ ਤਾਂ। ਕਿੱਥੇ ਸੀ? ਅੱਛਾ, ਉਹ ਮੈਂ ਤਾਂ ਐਂ ਕਹਿੰਦਾ ਸੀ ਤੁਹਾਨੂੰ ਅੱਜ ਕੋਈ ਘਰੇ ਹੈ ਨਹੀਂ, ਮਾੜਾ ਕੰਮ ਆ, ਮਿਲ ਕੇ ਜਾਇਓ। ਹਾਂ ਆ ਜਾ, ਚੱਲ ਮੈਂ ਗੇਟ 'ਚ ਹੀ ਖੜਾ, ਆ ਜਾ। ਮੇਰੀ ਗੱਲ ਸੁਣ, ਅੱਜ ਘਰੇ ਹੈ ਨਹੀਂ ਕੋਈ, ਮਿਲ ਗਿਆ ਅੱਜ? ਠੀਕ ਆ ਚੱਲ, ਲੈ ਬਣ ਗਈ ਗੱਲ, ਅੱਜ ਆਊ ਨਜ਼ਾਰਾ। ਹੋਰ ਤੁਸੀਂ ਚਾਹ ਪਾਣੀ ਲਓਗੇ?
ਨਹੀਂ ਨਹੀਂ, ਮੈਂ ਨਾ ਘਰੇ ਘੰਟੇ ਦਾ ਕਹਿ ਕੇ ਆਈ ਹਾਂ, ਤਾਂ ਆਪਾਂ ਗੱਲਾਂ ਹੀ ਕਰ ਲੈਂਦੇ ਹਾਂ।
ਕੋਈ ਗੱਲ ਨਹੀਂ, ਪੀ ਲਓ ਚਾਹ, ਠੰਡ ਬਹੁਤ ਆ।
ਨਹੀਂ ਨਹੀਂ, ਕੋਈ ਨਾ।
ਹੋਰ?
ਬਸ ਵਧੀਆ, ਤੁਸੀਂ ਦੱਸੋ?
ਵਧੀਆ।
ਹੂੰ।
ਅੱਜ ਫੇਰ ਸੋਹਣੇ ਲੱਗੀ ਜਾਂਦੇ ਬਹੁਤ।
ਤੁਹਾਨੂੰ ਤਾਂ ਮੈਂ ਰੋਜ਼ ਹੀ ਸੋਹਣੀ ਲੱਗਦੀ ਹਾਂ, ਜਦੋਂ ਵੀਡੀਓ ਕਾਲ ਕਰਾਂ ਉਦੋਂ ਵੀ ਤੁਹਾਨੂੰ ਸੋਹਣੀ ਲੱਗਦੀ ਹੁੰਦੀ ਹਾਂ।
ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਹੈ?
ਮੈਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਤੇ ਤੁਸੀਂ?
ਮੈਂ ਤੈਨੂੰ ਤੇਰੇ ਨਾਲ ਵੱਧ ਕੇ ਪਿਆਰ ਕਰਦਾ।
ਅੱਛਾ ਜੀ।
ਹਾਂਜੀ।
ਤੁਸੀਂ ਮੇਰੇ ਨਾਲ ਵਿਆਹ ਪਾ ਕਰਾਉਂਗੇ ਨਾ?
ਮੈਂ ਹਾਂ ਵਿਆਹ ਕਰਾਉਂਗਾ ਤੁਹਾਡੇ ਨਾਲ, ਪਰ ਯਾਰ ਇੱਕ ਗੱਲ ਸੀ।
ਕੀ?
ਆਪਾਂ ਉਵੇਂ ਮਿਲ ਗਏ ਜਿਵੇਂ ਵਿਆਹ ਤੋਂ ਪਹਿਲਾਂ ਮਿਲਦੇ ਹੁੰਦੇ ਆ।
ਮਿਲੀ ਤਾਂ ਜਾ ਰਹੇ ਹਾਂ।
ਉਵੇਂ ਨਹੀਂ।
ਨਹੀਂ ਨਹੀਂ, ਐਵੇਂ ਨਹੀਂ ਮਿਲਣਾ ਹੈਗਾ। ਮੈਂ ਆਪਦੇ ਘਰ ਦੇ ਦੀ ਇਨਸਲਟ ਨਹੀਂ ਕਰਵਾ ਸਕਦੀ ਹੈਗੀ।
ਤੇ ਐਂ ਤਾਂ ਕੀ ਹੁੰਦਾ ਯਾਰ, ਮੈਂ ਤੇਰੇ ਨਾਲ ਵਿਆਹ ਕਰਾਊਂ, ਤੂੰ ਮੇਰੀ ਘਰ ਵਾਲੀ ਆ।
ਸੱਚੀ?
ਹਾਂਜੀ।
ਤੁਸੀਂ ਮੈਨੂੰ ਹੁਣ ਤੋਂ ਹੀ ਘਰ ਵਾਲੀ ਮੰਨ ਲਿਆ?
ਮੈਂ ਘਰ ਵਾਲੀ ਮੰਨਿਆ, ਤਾਂ ਹੀ ਤੁਹਾਨੂੰ ਸੱਦਿਆ ਮੈਂ।
ਅਰਸ਼, ਮੈਨੂੰ ਡਰ ਲੱਗੀ ਜਾਂਦਾ।
ਕਿਉਂ, ਡਰ ਕਾਹਦਾ?
ਆਪਾਂ ਕੁਝ ਗਲਤ ਤਾਂ ਨਹੀਂ ਕੀਤਾ ਹੈਗਾ?
ਕਿਉਂ, ਆਪਾਂ ਗਲਤ ਕੀ ਕੀਤਾ?
ਯਾਰ, ਮੈਰਿਜ ਤੋਂ ਪਹਿਲਾਂ ਇਹ ਸਭ ਮੈਨੂੰ ਸਹੀ ਨਹੀਂ ਲੱਗਦਾ ਹੈਗਾ।
ਉਹ ਨਹੀਂ ਨਹੀਂ, ਤੂੰ ਡਰਨਾ ਐਵੇਂ ਕੀ ਹੁੰਦਾ ਹੈਗਾ?
ਤੁਸੀਂ ਮੇਰੇ ਨਾਲ ਵਿਆਹ ਕਰਾਉਂਗੇ ਨਾ?
ਵਿਆਹ ਮੈਂ ਕਰਾਉਂਗਾ ਤੇਰੇ ਨਾਲ।
ਠੀਕ ਆ, ਜੇ ਕੋਈ ਐਵੇਂ ਦੀ ਗੱਲ ਹੋਈ ਨਾ ਤਾਂ ਪਲੀਜ਼ ਤੁਸੀਂ ਆਪਦੇ ਘਰੇ ਗੱਲ ਕਰ ਲਓਗੇ।
ਕੋਈ ਗੱਲ ਨਹੀਂ, ਤੂੰ ਡਰਨਾ, ਮੈਂ ਬੈਠਾ ਨਾ।
ਤੁਸੀਂ ਮੇਰੇ ਨਾਲ ਮੈਰਿਜ ਕਰਾਉਂਗੇ ਨਾ?
ਕਰਾਉਂਗਾ।
ਚਲ ਠੀਕ ਆ, ਮੈਂ ਨਹੀਂ ਚਾਹੁੰਦੀ ਵੀ ਰੱਬ ਕਰਕੇ ਐਵੇਂ ਦੀ ਕੋਈ ਗੱਲ ਹੋਵੇ, ਪਰ ਜੇ ਹੋ ਗਈ ਤੁਸੀਂ ਆਪਦੇ ਘਰੇ ਗੱਲ ਕਰ ਲਓਗੇ?
ਮੈਂ ਆਪੇ ਸੰਭਾਲ ਲੂੰਗਾ, ਤੂੰ ਟੈਨਸ਼ਨ ਨਾ ਲੈ।
ਚਲ ਠੀਕ ਆ, ਮੈਂ ਹੁਣ ਚੱਲਦੀ ਹਾਂ।
ਚੱਲ ਠੀਕ ਹੈ, ਧਿਆਨ ਰੱਖੀ, ਠੀਕ ਹੈ?
ਓਕੇ, ਬਾਏ।
ਕਾਲ ਕਰਦੀ ਹੈ ਕਿ।
ਹਾਂਜੀ, ਓਕੇ।
ਠੀਕ।
ਯਾਰ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਕੀ ਹੋ ਗਿਆ?
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਈ।
ਕੀ ਹੋ ਗਈ ਓਏ?
ਮੈਂ ਪ੍ਰੈਗਨੈਂਟ ਹਾਂ ਅਰਸ਼।
ਤੂੰ?
ਹਾਂ।
ਤੇ ਫਿਰ ਕੀ ਹੋਇਆ? ਤੂੰ ਇੰਨੀ ਕੋ ਟੈਨਸ਼ਨ ਲਈ ਹੈ?
ਤੈਨੂੰ ਟੈਨਸ਼ਨ ਨਹੀਂ ਹੈਗੀ?
ਲੈ, ਮੈਂ ਕਿਉਂ ਟੈਨਸ਼ਨ ਲਊਂ?
ਯਾਰ, ਹੱਦ ਹੋ ਗਈ, ਕਹਿੰਦਾ ਮੈਂ ਕਿਉਂ ਟੈਨਸ਼ਨ ਲੂੰ, ਵਿਆਹ ਤੋਂ ਪਹਿਲਾਂ ਪ੍ਰੈਗਨੈਂਟ ਆ ਮੈਂ। ਤੂੰ ਮੈਨੂੰ
ਤੇ ਫਿਰ ਕੀ ਹੋਇਆ, ਆਪਾਂ ਵਿਆਹ ਹੀ ਕਰਾਉਣਾ, ਤੂੰ ਐਵੇਂ ਟੈਨਸ਼ਨ ਲਈ ਜਾਂਦੀ ਹੈ।
ਹਾਂ ਯਾਰ ਅਰਸ਼, ਤੂੰ ਮੈਨੂੰ ਕਿੰਨਾ ਪਿਆਰ ਕਰਦਾ।
ਐਵੇਂ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ।
ਚੱਲ ਤੂੰ ਘਰੇ ਜਾ ਕੇ ਗੱਲ ਕਰ ਲੇਗਾ ਨਾ?
ਹਾਂ ਹਾਂ, ਤੁਸੀਂ ਐ ਕਰੋ, ਜਾਓ, ਠੰਡ ਬਹੁਤ ਹੋਈ ਜਾਂਦੀ ਹੈ, ਘਰੇ ਕਰਦਾ ਗੱਲ ਮੈਂ।
ਠੀਕ ਆ, ਪਲੀਜ਼ ਤੁਸੀਂ ਘਰੇ ਜਾ ਕੇ ਮੰਮੀ ਡੈਡੀ ਨਾਲ ਗੱਲ ਕਰ ਲਓ, ਠੀਕ ਆ?
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਜਾਓ ਫਿਰ, ਮੈਂ ਵੀ ਲੇਟ ਹੋਈ ਜਾਂਦਾ ਨਾ। ਹਾਂ ਚਲੋ ਠੀਕ ਹੈ, ਬਾਏ।
ਹਾਂਜੀ, ਠੀਕ ਆ, ਕਰਦੇ ਆਪਾਂ ਗੱਲ।
ਠੀਕ ਹੈ, ਓਕੇ।